ਤੰਗੜਾ ਨਾਉਂਦੀ ਫਿਲਮ ਐਮਰਜੈਂਸੀ ਵਿੱਚ ਸਿੱਖ ਕਰਦਾਰਾਂ ਨੂੰ ਬਹੁਤ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਉਹਨਾਂ ਨੂੰ ਅਤਵਾਦੀ ਦਸ਼ਤਗਰਦ ਕਤਲੋਗਾਰਦ ਕਰਨ ਵਾਲੇ ਕਰਦਾਰ ਵਜੋਂ ਦਿਖਾਇਆ ਗਿਆ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਕਰਦਾਰ ਜਿਹੜਾ ਕੋਈ ਨਭਾਰਿਆ ਉਹਦਾ ਵੀ ਜਿਹੜਾ ਦਿਖਾਇਆ ਗਿਆ ਇਹ ਜੋ ਟ੍ਰੇਲਰ ਵੇਖਿਆ ਉਹਦੇ 'ਚ ਵੀ ਉਹ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਸੰਤ ਜਰਨੈਲ ਸਿੰਘ ਜੀ ਖਾਲਸਾ ਪੰਡਰਾਵਾਲੇ 20 ਸਦੀ ਦੇ ਮਹਾਨ ਜਰਨੈਲ ਨੇ ਉਹਨਾਂ ਦੀ ਕੁਰਬਾਨੀ ਨੂੰ ਭੁਲਾ ਨਹੀਂ ਜਾ ਸਕਦਾ ਉਹਨਾਂ ਵੱਲੋਂ ਕੌਮ ਨੂੰ ਦਿੱਤੀ ਸੇਧ ਨੂੰ ਭੁਲਾ ਜਾ ਸਕਦਾ ਕੰਗਰਾਂ ਨਾਉ ਤੇ ਜਿਹੜੀ ਆ ਉਹ ਪਹਿਲਾਂ ਦੇ ਫਿਲਮ ਬੜੀ ਗਲਤ ਕਰ ਰਹੀ ਹੈ ਇਹ ਅਜਾਈ ਫਿਲਮ ਜਿੱਤੇ ਸਿੱਖ ਭਾਈਚਾਰੇ ਦੇ ਵੱਡੇ ਪੱਧਰ ਤੇ ਰੋਸ ਪਰਗਟ ਹੋਇਆ ਉਸ ਰੋਸ ਦਾ ਪ੍ਰਗਟਾਵਾ ਕਰਦੇ ਆ ਜਿੱਥੇ ਸਵਚੀਆਂ ਹੀ ਜਿੱਥੇ ਬੰਦੀਆਂ ਵਿਰੋਧ ਕਰ ਰਹੇ ਨੇ ਉੱਥੇ ਸ਼ਰਮਣੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਐਸੋ ਫਿਲਮ ਦੇ ਖਿਲਾਫ ਕੇਂਦਰੀ ਮੰਤਰੀ ਨੂੰ ਕੇਂਦਰੀ ਮੰਤਰੀ ਸੋਚਨ ਦੇ ਪ੍ਰਸਾਰਣ ਮੰਤਰੀ ਜਿਹੜੇ ਉਹਨਾਂ ਨੂੰ ਤੇ ਸੈਂਸਰ ਬੋਰਡ ਨੂੰ ਇਸ ਫਿਲਮ ਤੇ ਰੋਕ ਲਾਉਣ ਲਈ ਤੁਰੰਤ ਬੇਨਤੀ ਕੀਤੀ ਗਈ ਕਿਉਂਕਿ ਜੇ ਇਹ ਨਾ ਰੋਕ ਲੱਗੀ ਤੇ ਪੰਜਾਬ ਦੇ ਹਾਲਾਤ ਜਿਹੜੇ ਖਰਾਬ ਹੋਣਗੇ ਜਿਵੇਂ ਵਾਰੀ ਸਰਕਾਰ ਦੀ ਕੰਗੜਾ ਨਾ ਉਹ ਤੇ ਇਹ ਉਹ ਜੀ ਸ਼ਕਸ਼ੇ ਆ ਜਿਹੜੀ ਵਿਆੜ ਦੰਦੀ ਆ ਗਈ ਪੰਜਾਬ ਦੇ ਜਿਹੜੇ ਜਦੋਂ ਮੋਰਚਾ ਲੱਗਾ ਸੀ ਤਿੰਨ ਕਾਨੂੰਨਾਂ ਦਾ ਕਿ ਉੱਥੇ ਜੀ ਇਹ ਇਹਦੇ ਬਲਾਤਕਾਰ ਹੋਏ ਨਹੀਂ ਉੱਥੇ ਲਾਸ਼ਾਂ ਟੰਗੀਆਂ ਗਈਆਂ ਨੇ ਉੱਥੇ ਜੀ ਇਹ ਅਤਵਾਦ ਫਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਇਹ ਸਾਰਾ ਕੁਝ ਜਿਹੜੀ ਨਾ ਇਹ ਕنگੜਾ ਨਾਉਤ ਕਿਸੇ ਵੀ ਸ਼ਹਿਰ ਦੇ ਬਿਆਨ ਦੇ ਰਹੀ ਹੈ ਐ ਲੱਗਦਾ ਕਿ ਇਹਦੇ ਮਗਰ ਕੋਈ ਬਹੁਤ ਵੱਡੀ ਸਾਜ਼ਿਸ਼ ਹੈ ਸਿੱਖਾਂ ਨੂੰ ਬਦਨਾਮ ਕਰਨ ਲਈ ਕਿਉਂਕਿ ਅੱਗੇ ਉੱਥੇ ਮੋਰਚਾ ਲੱਗਾ ਸੀ ਕਿਸਾਨਾਂ ਦਾ ਤੇ ਉਹ ਵੀ ਪਹਿਲਾਂ ਪੰਜਾਬ ਦੇ ਸਿੱਖਰਾਂ ਨੇ ਹੀ ਜਿਹੜੇ ਕਿਸਾਨ ਸੀ ਉਹਨਾਂ ਨਾਲ ਸ਼ੁਰੂ ਕੀਤਾ ਸੀ ਤੇ ਉਹਦੇ ਨਾਲ ਹੋੜੀ ਹੋੜੀ ਕਾਫਲਾ ਵੱਧਦਾ ਵੱਧਾ ਵੱਡਾ ਜਿਹੜਾ ਉਹ ਮੋਰਚਾ ਲੱਗਾ ਸੀ ਮੋਰਚੇ ਕਿਸਾਨ ਮੋਰਚੇ ਦੇ ਖਿਲਾਫ ਬਿਆਨ ਦੇਣੇ ਹੁਣ ਇਹ ਜਿਹੜੀ ਫਿਲਮ ਬਣਾਈ ਆ ਉਹਦੇ ਵਿੱਚ ਸਿੱਖਾਂ ਦੇ کردار ਨੂੰ ਗਲਤ ਤਰੀਕੇ ਨਾਲ ਪੇਸ਼ ਕਰਨਾ ਇਹ ਕੰਗਣਾਉਦੀ ਜਿਹੜੀ ਉਹ ਵੱਡੀ ਕੋਈ ਸਾਜ਼ਿਸ਼ ਹੈ ਇਹ ਕੰਗਣਾਉਦੀ ਫਿਲਮ ਤੇ ਤੁਰੰਤ ਪਾਬੰਦੀ ਲਾਈ ਜਾਵੇ ਇਹਨੂੰ ਗ੍ਰਿਫਤਾਰ ਕੀਤਾ ਜਾਵੇ ਜੇ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਇਹ ਔਂ ਵਾਲੇ ਸਮੇਂ 'ਚ ਜਿਹੜਾ ਉਹ ਦੇਸ਼ ਦਾ ਪੰਜਾਬ ਦਾ ਵੱਡਾ ਨੁਕਸਾਨ ਕਰ ਸਕਦੀ ਆ ਅਸੀਂ ਪੰਜਾਬ ਪੁਲਿਸ ਨੂੰ ਕੇਂਦਰੀ ਏਜੰਸੀਆਂ ਨੂੰ ਅਪੀਲ ਕਰਦੇ ਆਂ ਕਿ ਇਹਦੇ ਖਿਲਾਫ ਵੱਡੀ ਕਾਰਵਾਈ ਕਰਦਿਆਂ ਇਹਦੀ ਐਮਪੀ ਪਿੱਛੇਪ ਜਿਹੜੀ ਉਹ ਖਤਮ ਕੀਤੀ ਜਾਵੇ ਇਹਨੂੰ ਗ੍ਰਿਫਤਾਰ ਕੀਤਾ ਜਾਵੇ ਜੇਕਰ ਇਹ ਫਿਲਮ ਰਿਲੀਜ਼ ਹੋਈ ਤੇ ਇਹਦੇ ਜੋ ਸਟੇ ਨਿਕਲਣਗੇ ਉਹਦੇ ਲਈ ਸਰਕਾਰਾਂ ਆਪ ਜ਼ਿੰਮੇਵਾਰ ਹੋਣਗੀਆਂ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਸਰਕਾਰਾਂ ਆਪ ਜ਼ਿੰਮੇਵਾਰ ਹੋਣਗੀਆਂ ਅਸੀਂ ਬੇਨਤੀ ਕਰਦੇ ਆ ਕਿ ਇਹ ਪਾਬੰਦੀ ਜਰੂਰ ਲਾਈ ਜਾਵੇ ਇਹ ਪਾਬੰਦੀ ਨਾ ਲਾਈ ਤਾਂ ਮਾਹੌਲ ਖਰਾਬ ਹੋਊਗਾ ਇੰਨੀ ਬੇਨਤੀ ਕੀਤੀ ਜਾਂਦੀ ਆ ਇਸ ਤੇ ਕਾਰਵਾਈ ਕਰਕੇ ਇਹਨੂੰ ਪਾਬੰਦੀ ਲਾਈ ਜਾਵੇ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਬੜਾ ਸ਼ਾਂਤ ਮਾਹੌਲ ਆ ਉਹ ਖਰਾਬ ਨਾ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਹ